ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਅਸੀਂ ਸ਼ੁਕਰਾਨਾ ਦਾ ਜਿਹੜਾ ਆਏ ਹਾਂ ਤੁਹਾਡੇ ਖਾਤਰ ਕਿ ਅਸੀਂ ਸ਼ੁਕਰਾਨਾ ਫਿਲਮ ਲੈ ਕੇ ਆਏ ਹਾਂ, ਪਰ ਅਸੀਂ ਤੁਹਾਡਾ ਸ਼ੁਕਰਾਨਾ ਵੀ ਕਰਦੇ ਹਾਂ ਕਿਉਂਕਿ ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਹੋ। ਪਹਿਲਾਂ ਵੀ ਬਹੁਤ ਸਾਥ ਦਿੱਤਾ ਹੈ, ਉਹਦੇ ਲਈ ਵੀ ਬਹੁਤ ਬਹੁਤ ਸ਼ੁਕਰਾਨਾ। ਤੇ ਇੱਦਾਂ ਹੀ ਸਾਡਾ ਸਾਥ ਦਿੰਦੇ ਰਹੋ। ਅਸੀਂ ਤਾਂ ਆਪਣਾ ਕੰਮ ਕਰ ਚੁੱਕੇ ਹਾਂ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਤੇ ਇਹ ਜ਼ਿੰਮੇਵਾਰੀ ਸਾਨੂੰ ਪਤਾ ਹੈ ਕਿ ਤੁਸੀਂ ਬਹੁਤ ਖੂਬਸੂਰਤ ਤਰੀਕੇ ਨਾਲ ਨਿਭਾਉਂਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਅੱਜ ਸਾਰੇ ਇੱਥੇ ਪਹੁੰਚੇ ਸਾਡਾ ਸਾਥ ਦੇਣ ਲਈ। ਬਾਕੀ ਸਭ ਤੋਂ ਵੱਡੀ ਕੜੀ ਤੁਸੀਂ ਹੀ ਹੋ। ਸ਼ੁਕਰਾਨਾ ਫਿਲਮ ਜੋ ਵੀ ਕਹਿਣਾ ਚਾਹੁੰਦੀ ਹੈ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਇੱਕ ਬਹੁਤ ਵਧੀਆ ਜ਼ਰੀਆ ਹੋ। ਤੁਹਾਡੇ ਥਰੂ ਹੀ ਜਿਹੜੀ ਫਿਲਮ ਦੀ ਹਰ ਗੱਲ ਹੈ, ਉਹ ਕੱਲੇ ਕੱਲੇ ਤੱਕ, ਹਰ ਘਰ ਦੇ ਵਿੱਚ ਪਹੁੰਚਦੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਸਾਰਿਆਂ ਨੇ ਸ਼ੁਕਰਾਨਾ ਤਾਂ ਕਰ ਹੀ ਦਿੱਤਾ ਤੇ ਮੈਂ ਵੀ ਦੋ ਕੁ ਵਾਰ ਕਰ ਦਿੰਦਾ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ, ਕਿਉਂਕਿ ਬਹੁਤ ਬਹੁਤ ਮਿਹਰਬਾਨੀ ਯਾਰ। ਔਰ ਵਾਕਈ ਅੰਮ੍ਰਿਤ ਬਾਈ ਨੇ ਜੋ ਕਹੀ ਗੱਲ ਆ ਵੀ ਤੁਸੀਂ ਉਹ ਬ੍ਰਿਜ ਹੋ ਵੀ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਸਕਦੇ, ਤੁਸੀਂ ਉੱਥੇ ਪਹੁੰਚਾ ਦਿੰਦੇ ਹੋ, ਤੋਂ ਅੱਗੇ ਲੈ ਜਾਂਦੇ ਹੋ ਚੀਜ਼ਾਂ ਨੂੰ। ਤੇ ਤੁਹਾਡਾ ਬਹੁਤ ਅਹਿਮ ਕਿਰਦਾਰ ਆ, ਬਹੁਤ ਵੱਡਾ ਯੋਗਦਾਨ ਆ। ਸੋ ਬਹੁਤ ਬਹੁਤ ਸ਼ੁਕਰਾਨਾ ਜੀ।
BN sir.
ਸਾਰਿਆਂ ਨੂੰ। ਉਹ ਜਿਵੇਂ ਸਾਰਿਆਂ ਨੇ ਕਿਹਾ, ਉਹੀ ਗੱਲ ਮੈਂ ਵੀ ਕਹਿਣੀ ਹੈ। ਮੇਨ ਤਾਂ ਗੱਲ ਇਹ ਹੈ ਕਿ ਜਿਸ ਤਰ੍ਹਾਂ ਜੱਗੀ ਭਾਜੀ ਕਹਿ ਰਹੇ ਸੀਗੇ ਕਿ ਸਾਡਾ ਕੰਮ ਖਤਮ ਹੋ ਚੁੱਕਿਆ ਹੈ। ਅਸੀਂ ਜੋ ਜੋ ਰੋਲ ਮਿਲੇ ਹੈ ਸਾਨੂੰ, ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਔਰ ਪੂਰੀ ਤਰ੍ਹਾਂ ਉਸ ਕੈਰੈਕਟਰ ਨੂੰ ਪਬਲਿਕ ਤੱਕ ਪਹੁੰਚਾਉਣ ਲਈ, ਜਸਟੀਫਾਈ ਕਰਨ ਲਈ ਅਸੀਂ ਮਿਹਨਤ ਕੀਤੀ ਹੈ। ਸਾਡਾ ਰਿਜ਼ਲਟ ਤਾਂ ਆ ਜਾਣਾ ਜਿਸ ਦਿਨ ਫਿਲਮ ਆਣੀ ਹੈ, ਉਹ ਤੋਂ ਪਹਿਲਾਂ ਤੁਹਾਡਾ ਰਿਜ਼ਲਟ ਆਣਾ ਹੈ, ਉਹ ਦੇਖਾਂਗੇ ਕਿੰਨਾ ਕੁ ਤੁਸੀਂ ਐਫਰਟ ਕਰਦੇ ਹੋ। ਉਹ ਜਿਵੇਂ ਸਾਰਿਆਂ ਨੇ ਕਿਹਾ ਕਿ ਵੈਲਿਊਏਬਲ ਐਫਰਟ ਤੁਹਾਡੀ ਹੋਣੀ ਚਾਹੀਦੀ ਹੈ। ਉਹ ਜਿਸ ਤਰ੍ਹਾਂ ਬਾਕੀ ਹਲੇ ਤੱਕ ਦੀਆਂ ਫਿਲਮਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਇਆ ਹੈ, ਉਸੇ ਤਰ੍ਹਾਂ ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਤੁਸੀਂ ਸ਼ੁਕਰਾਨਾ ਫਿਲਮ ਨੂੰ ਪਹੁੰਚਾ ਕੇ ਲੋਕਾਂ ਤੱਕ ਪਹੁੰਚਾਓਗੇ ਔਰ ਉਹਨਾਂ ਨੂੰ ਇੱਕ ਬਹੁਤ ਵਧੀਆ ਫਿਲਮ ਦੇਖਣ ਦਾ ਸੱਦਾ ਦੇਣਾ ਹੈ, ਉਹ ਤੁਹਾਡੇ ਥਰੂ ਹੈ। ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਜੀ। Thank you very much.
Simran.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, and I'm just going to repeat what everyone <laughs> said. Thank you for being here. ਮੈਂ ਬਹੁਤ ਬਹੁਤ ਹੀ ਨਿਊ ਆ ਇੰਡਸਟਰੀ 'ਚ ਐਂਡ ਤੁਸੀਂ ਸਾਰਿਆਂ ਨੇ ਹਮੇਸ਼ਾ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਐਂਡ ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਕਰਦੇ ਰਹੋਗੇ। ਸ਼ੁਕਰਾਨਾ ਬਹੁਤ ਬਹੁਤ ਹੀ ਸੋਹਣੀ ਫੈਮਿਲੀ ਫਿਲਮ ਆ and I think this is what we all need here and I really hope that you guys like it. ਬਾਕੀ ਗੱਲਾਂ ਹੋਰ ਬਾਅਦ 'ਚ ਕਰਦੇ ਹਾਂ। Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।